ਹਾਂ ਜੀ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਪਿੰਡ ਜਖੇਪਲ ਧਾਲੀਵਾਲ ਵਾਸ। ਜਿਵੇਂ ਕਿ ਮਿੱਤਰੋ ਆਪਾਂ ਕਹਿੰਦੇ ਹੁੰਨੇ ਆ ਵੀ ਯਾਰ ਕੋਈ ਚੀਜ਼ ਲੈਣੀ ਆ ਨਾ, ਚਾਹੇ ਟਰੈਕਟਰ, ਗੱਡੀ, ਮੋਟਰਸਾਈਕਲ, ਵੀ ਆਪਾਂ ਨੂੰ ਆਪਦੇ ਕਿਸੇ ਘਰੋਂ ਪਰਿਵਾਰ ਚੋਂ ਮਿਲ ਜੇ ਨਾ, ਵੀ ਉਹ ਵੱਖਰਾ ਹੀ ਸਵਾਦ ਆ। ਇਸ ਕਰਕੇ ਆਪਣੇ ਅੱਜ ਇੱਕ ਮਿੱਤਰ ਨੇ ਦੋ ਮੈਸਾਂ ਵੇਚਣੀਆਂ, ਇੱਕ ਝੋਟੀ, ਇੱਕ ਤੀਏ ਸੂਏ ਮੈਸ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਉਹ, ਤੁਸੀਂ ਆਪ ਘਰੋਂ ਆ ਕੇ ਲਿਜਾ ਸਕਦੇ ਹੋ। ਆਜੋ ਦੇਖੋ। ਤੇ ਮੈਂਬਰ ਸਾਹਿਬ ਕਹਿੰਦੇ ਵੀ ਆਪਾਂ ਜਿਹੜਾ ਮੁੱਲ ਵਾੜੀ ਆ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਲੀਅਰ ਕਰ ਦਾਂਗੇ ਵਾਰ-ਵਾਰ ਨਾਲੋਂ। ਹੋਰ ਜੀ, ਸਤਿ ਸ੍ਰੀ ਅਕਾਲ ਮੈਂਬਰ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਢੀਂਡਸਾ ਸਾਹਿਬ ਠੀਕ ਹੋ?
ਹਾਂ ਜੀ, ਹਾਂ ਜੀ, ਠੀਕ ਠਾਕ, ਵਧੀਆ। ਆਹ ਦੇਖੋ ਜੀ, ਇਹ ਆ ਝੋਟੀ ਆਪਣੀ ਐਤਕੀ ਪਹਿਲੇ ਸੂਏ, ਹਜੇ 2 ਦਿਨ ਹੋਏ ਨੇ ਸੂਈ ਨੂੰ।
ਪਹਿਲੇ ਸੂਏ।
ਉਹ ਪਰਲੇ ਪਾਸੇ ਕੱਟੀ ਖੜੀ ਹੈਗੀ। ਬਾਕੀ ਝੋਟੀ ਤੁਸੀਂ ਦੇਖ ਲਓ। ਮੈਂਬਰ ਸਾਹਿਬ, ਕਿਵੇਂ ਦਾ ਇਹਦਾ ਝੋਟੀ ਦਾ ਮਤਲਬ ਕਿ?
ਝੋਟੀ ਜੀ ਆਪਣੀ ਘਰ ਦੀ ਝੋਟੀ ਆ, ਕੱਟੀ ਪਾਲੀ ਹੋਈ ਆ।
ਠੀਕ ਹੈ ਜੀ। ਓਕੇ ਜੀ।
ਠੀਕ ਹੈ ਨਾ ਜੀ। ਤੇ ਇਹਦੀ ਮਾਂ ਦਾ ਬਹੁਤ ਵਧੀਆ ਰਿਕਾਰਡ ਸੀਗਾ।
ਠੀਕ ਹੈ ਜੀ।
ਠੀਕ ਹੈ ਨਾ, ਦੁੱਧ ਵਧੀਆ ਕੱਢੂਗੀ ਜੀ।
ਬਿਲਕੁਲ ਜੀ।
ਹਜੇ ਪਰਸੋਂ ਤੜਕੇ ਸੂਈ ਹੈ ਜੀ ਇਹ।
ਓਕੇ ਜੀ, ਓਕੇ।
ਪਰਸੋਂ।
ਵਧੀਆ, ਘਰੋਂ ਇਹੀ ਫਾਇਦਾ ਹੁੰਦਾ ਨਾ ਆਪਾਂ ਨੂੰ, ਇਹ ਹੁੰਦਾ ਆਪਣੇ ਮਿੱਤਰ ਪਿਆਰਿਆਂ ਨੂੰ ਵੀ ਆਪਾਂ ਘਰੋਂ ਲਈਏ ਮੈਂਸ ਆ, ਝੋਟੀ ਆ। ਜਿਵੇਂ ਤੁਸੀਂ ਮੈਨੂੰ ਪਹਿਲਾਂ ਕਿਹਾ ਸੀ ਵੀ ਆਪਣੇ ਕੋਲ ਝੋਟੀ ਵਿਕਾਊ ਆ ਜਾਂ ਢੀਂਡਸੇ ਕੋਈ ਆਪਾਂ ਮੰਡੀ ਦੇਖੀਏ, ਆਪਾਂ ਕਿਹਾ ਵੀ ਤੁਹਾਨੂੰ ਮੰਡੀ ਦਾ ਕੀ ਫਾਇਦਾ ਜੀ, ਆਪਾਂ ਘਰੋਂ ਹੀ ਵੇਚਾਂਗੇ, ਘਰੋਂ ਹੀ ਆਪਣੇ ਮਿੱਤਰ ਪਿਆਰੇ ਨੂੰ ਕਿਸੇ ਨੂੰ ਮਿਲ ਜੇ।
ਹਾਂ ਜੀ, ਨੰਬਰ ਗੱਲ ਇਹ ਹੈ ਜੀ, 0% ਕੋਈ ਨੁਕਸ ਨਹੀਂ ਹੈਗਾ ਜੀ। ਠੀਕ ਹੈ ਨਾ, ਵੀ ਬੰਦਾ ਚੋ ਕੇ ਲਿਆਵੇ, ਇੱਕ ਡੰਗ, ਦੋ ਡੰਗ, ਤਿੰਨ, ਜਿੰਨਾ ਮਰਜ਼ੀ ਤਸੱਲੀ ਕਰੇ ਆਪਦੀ।
ਠੀਕ ਹੈ ਜੀ, ਬਿਲਕੁਲ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਨਹੀਂ ਹੈਗਾ ਵੀ ਟੱਪਦੀ ਆ, ਨੱਚਦੀ ਆ। ਤੁਹਾਨੂੰ ਮੈਂ ਵੀਡੀਓ ਵੀ ਦਿਖਾਈ ਆ, ਤੁਸੀਂ ਨੇ ਦੇਖੀ ਹੈ ਜੀ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਜਦੋਂ ਪਹਿਲਾਂ ਬੋਲੀ ਕੱਢੀ ਆ ਉਦੋਂ ਵੀ ਉਹ ਨਹੀਂ ਕਰਿਆ।
ਬਿਲਕੁਲ।
ਸੀਲ ਆ, ਜਿਵੇਂ ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ ਜੀ, ਐ ਮਤਲਬ ਤੁਸੀਂ ਵੀ ਉਹ ਕਰੋਗੇ, ਐ ਨਹੀਂ ਹੈਗਾ।
ਠੀਕ ਹੈ ਜੀ, ਠੀਕ ਆ।
ਹਾਂ,
ਮਤਲਬ ਬੰਦਾ ਚੋ ਕੇ ਦੇਖ ਲੈ, ਇੱਕ ਡੰਗ, ਦੋ ਡੰਗ, ਜੋ ਬੰਦੇ ਦੀ ਸਰਦਾ ਹੈਗੀ।
ਜਿਵੇਂ ਬੰਦੇ ਦੀ ਤਸੱਲੀ ਹੁੰਦੀ ਆ ਉਵੇਂ ਕਰੇ ਜੀ। ਬਾਕੀ ਦੇਖਣ ਪੱਖ ਨੂੰ ਸੋਹਣੀ ਝੋਟੀ ਹੈ ਜੀ।
ਹਾਂ, ਝੋਟੀ ਸੋਹਣੀ ਹੈ ਜੀ,
ਠੀਕ ਹੈ ਨਾ। ਬਾਕੀ ਅਗਲਾ ਆਪਦੀ ਤਸੱਲੀ ਤਾਂ ਕਰੂਗੇ ਜਦੋਂ ਰੁਪਈਏ ਲਾਉਣੇ ਨੇ।
ਬਿਲਕੁਲ ਜੀ।
ਹਾਂ,
ਤੁਸੀਂ ਮਤਲਬ ਕਿ ਇਹਦਾ ਮੁੱਲ ਵਾੜੀ ਕਲੀਅਰ ਕਰ ਦਿਓ ਜੀ, ਕਿਉਂ ਬੰਦਾ ਆਵੇ ਵੀ ਚੱਲ ਕੇ ਆਪਾਂ ਕਹਿ ਦਈਏ ਕੁਛ ਹੋਰ ਜਾਂ ਦਿਖਾ ਦਈਏ ਕੁਛ ਹੋਰ, ਉਹ ਗੱਲ ਜੀ ਨਾ ਹੋਵੇ।
ਮੁੱਲ ਤੁਹਾਨੂੰ ਮੈਂ ਦੱਸਦਾ ਜੀ, ਦੋਆਂ ਦਾ ਕਰਾਂ ਕੀ ਇਕੱਲੀ ਦਾ ਕਰਾਂ ਬੋਲੋ?
ਠੀਕ ਹੈ ਜੀ। ਪਹਿਲਾਂ ਤੁਸੀਂ ਇਹਦਾ ਹੀ ਕਰ ਲਓ, ਕਰ ਆਪਾਂ ਉਹ ਵੀ ਦੇਵਾਂਗੇ, ਵੀਡੀਓ ਇਕੱਠੀ ਹੋ ਪਾ ਦਾਂਗੇ ਉਹਦੀ ਵੀ ਦੂਜੀ ਵੀ।
ਇਹ 1.5 ਲੱਖ ਦੀ ਝੋਟੀ ਦੇ ਦੂੰਗਾ ਜੀ।
ਠੀਕ ਹੈ ਜੀ,
ਹਾਂ
ਓਕੇ।
ਹਾਂ
ਚਲੋ ਕੋਈ ਜੇ ਆਪਣਾ ਸ਼ੇਅਰ ਕਰਕੇ ਆਉਂਦਾਗਾ ਤਾਂ ਸਾਡੇ ਵੱਲੋਂ ਕੋਈ ਕਹਿੰਦਾ ਤਾਂ ਉਹਦਾ ਮਾਨਤਾਨ ਵੱਖਰਾ।
ਹਾਂ, ਮੈਂ ਤੁਹਾਡਾ ਮਾਨਤਾਨ ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ, ਓਕੇ ਜੀ।
ਹਾਂ,
ਉਹ ਕੱਟੀ ਵੀ ਦਿਖਾ ਦੀ ਬਾਈ।
ਕੱਟੀ ਦਿਖਾ ਦਿਓ ਜੀ, ਆ ਪਰਸੋਂ ਤੜਕੇ ਸੂਈ ਆ, ਕੱਟੀ ਦਿਖਾ ਦਿਓ।
ਮੈਂਬਰ ਸਾਹਿਬ ਕਹਿੰਦੇ ਵੀ ਵਧੀਆ ਬਰੀਡ ਦਾ ਸੀਮਨ ਭਰਾਇਆ ਹੋਇਆ।
ਲੈ
ਆ ਜਾਓ ਜੀ, ਹੁਣ ਇਹ ਦੂਜੀ ਝੋਟੀ ਦਿਖਾਉਣੇ ਆ ਤੁਹਾਨੂੰ। ਮੈਂਬਰ ਸਾਹਿਬ, ਤੀਜੇ ਸੂਏ ਆ ਜੀ ਇਹ?
ਇਹ ਤੀਜੇ ਆ ਜੀ।
ਇਹਦੇ ਮਤਲਬ ਕਿ ਹਜੇ ਰਹਿੰਦੇ ਨੇ ਜੀ 5-7 ਦਿਨ।
ਹਾਂਜੀ।
ਸੂਣ ਦੇ। ਬਾਕੀ ਝੋਟੀ ਦੇਖ ਲਓ, ਵਧੀਆ ਗਈ, ਤੀਜੇ ਸੂਏ ਆ ਗਈ। ਇਹ ਵੀ ਘਰ ਦੀ ਝੋਟੀ ਆ ਮੈਂਬਰ ਸਾਹਿਬ?
ਹਾਂਜੀ ਹਾਂਜੀ।
ਠੀਕ ਹੈ ਜੀ, ਵਧੀਆ। ਆਪਣਾ ਕੋਈ ਮਿੱਤਰ ਪਿਆਰਾ ਸੱਜਣ ਲੈ ਕੇ ਜਾਊਗਾ, ਘਰੋਂ ਹੀ ਲੈ ਕੇ ਜਾਊ, ਘਰੇ ਹੀ ਗਾਹਾਂ ਜਾਊਗੀ ਜੀ।
ਹਾਂਜੀ ਹਾਂਜੀ।
ਬਿਲਕੁਲ। ਇਹਦਾ ਕੀ ਤੁਸੀਂ ਜੀ ਮੁੱਲਵਾੜੀ?
ਇਹ ਜੀ 1,60,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂ, ਪਿਛਲੇ ਸੂਏ ਜਮਾ ਲੀਟਰ ਮਾਰ ਕੇ 13 ਲੀਟਰ ਦੁੱਧ ਚੋਇਆ ਜੀ ਅਸੀਂ ਨੇ।
ਠੀਕ ਹੈ ਜੀ। ਓਕੇ ਜੀ।
ਹਾਂ, ਤੇ ਲੀਟਰ ਮਾਰ ਕੇ।
ਠੀਕ ਹੈ ਜੀ, ਠੀਕ ਹੈ।
ਤੇ ਮਤਲਬ ਐ ਕਿ ਬਾਕੀ ਤਾਂ ਬੰਦੇ ਦੀ ਸੇਵਾ ਹੁਣ 14 14 ਕਰ ਦੂਗੀ ਜੀ।
ਠੀਕ ਹੈ ਜੀ।
14 ਤੋਂ ਪਲੱਸ ਹੀ ਕਰ ਦੂਗੀ।
ਠੀਕ ਹੈ ਜੀ।
ਹਾਂ।
ਮਹਾਰਾਜ, ਚਲੋ ਉਹ ਥਾਂ ਤੁਹਾਨੂੰ ਦਿਖਾ ਦਿੰਨੇ ਆ ਲਵੋ।
ਹਾਂ ਜੀ, ਕੋਈ ਸ਼ਰਲਾ ਨਹੀਂ, ਕੁਛ ਨਹੀਂ, ਕਿਸੇ ਵੀ 0% ਕੋਈ ਨੁਕਸ ਨਹੀਂ ਹੈਗਾ ਜੀ।
ਓਕੇ ਜੀ। ਠੀਕ ਹੈ ਜੀ, ਠੀਕ ਹੈ, ਬਸ ਇਹੀ ਹੁੰਦਾਗਾ।
ਹਾਂ।
ਘਰ ਦੀ ਝੋਟੀ ਆ ਗਈ।
ਹਾਂ।
ਹਾਂਜੀ, ਬਾਕੀ ਮੈਂਬਰ ਸਾਹਿਬ ਦਾ ਨੰਬਰ ਅਸੀਂ ਪਾਉਣੇ ਆਗੇ ਸਕਰੀਨ ਤੇ, ਬਾਕੀ ਤੁਸੀਂ ਮੈਂਬਰ ਸਾਹਿਬ ਬੋਲ ਵੀ ਦਿਓ।
98722 99211।
98722 99211।
211।
ਠੀਕ ਹੈ ਜੀ।